Bathinda Seat ਦੇ ਉੱਤੇ congress ਪਾਰਟੀ ਦੀ ਬਗਾਵਤ ਸ਼ੁਰੂ ਹੋ ਚੁੱਕੀ ਹੈ, ਕਿਉਂਕਿ congress ਪਾਰਟੀ ਦੇ ਵੱਲੋਂ ਬੀਤੇ ਦਿਨਾਂ ਦੇ ਦੌਰਾਨ ਆਪਣੇ ਉਮੀਦਵਾਰਾਂ ਦੀ ਸੂਚੀ ਨੂੰ ਜਾਰੀ ਕੀਤਾ ਗਿਆ ਸੀਗਾ, ਜਿੱਥੋਂ ਲਿਸਟ ਦੇ ਵਿੱਚ Bathinda Seat ਦੇ ਉੱਤੋਂ ਜੀਤ ਮੋਹਿੰਦਰ ਸਿੰਘ ਹੁਣਾਂ ਨੂੰ ਐਲਾਨਿਆ ਜਾਂਦਾ ਹੈ ਉਮੀਦਵਾਰ। ਪਰ Bathinda Seat ਜਿਹੜੀ ਹੈ ਉਹ ਬਾਦਲਾਂ ਦਾ ਗੜ੍ਹ ਹੈ, ਜਿੱਥੋਂ ਕਿ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਲਗਾਤਾਰ ਜਿੱਤਦੇ ਹੋਏ ਨਜ਼ਰ ਆਉਂਦੇ ਨੇ। ਪਰ ਇਸ ਵਾਰ Bathinda Seat ਜਿਹੜੀ ਹੈ ਹੌਟ ਸੀਟ ਬਣੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇੱਕ ਬੰਨੇ ਸ਼੍ਰੋਮਣੀ ਅਕਾਲੀ ਦਲ ਤੋਂ ਹਰਸਿਮਰਤ ਕੌਰ ਬਾਦਲ ਨੇ, ਜੋ ਕਿ ਬਾਦਲਾਂ ਦੀ ਗੜ੍ਹ ਹੈ, ਤੇ ਨਾਲ ਦੇ ਨਾਲ ਬਾਦਲਾਂ ਦੇ ਗੜ੍ਹ ਦੀ ਸੀਟ ਦੇ ਉੱਤੇ bjp ਤੋਂ ਹੀ ਸਿਕੰਦਰ ਸਿੰਘ ਮਲੂਕਾ ਹੁਣਾਂ ਦੀ ਨੂੰਹ ਪਰਮਪਾਲ ਕੌਰ ਹੁਣੀ ਉਮੀਦਵਾਰ ਨੇ। ਨਾਲ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹਰਸਿਮਰਤ ਕੌਰ ਬਾਦਲ ਨੇ, ਕਾਂਗਰਸ ਦੇ ਵੱਲੋਂ ਜੀਤ ਮਹਿੰਦਰ ਸਿੰਘ ਨੇ, ਤੇ ਨਾਲ ਦੇ ਨਾਲ ਜੇਕਰ ਦੇਖਿਆ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਗੁਰਮੀਤ ਸਿੰਘ ਖੁੱਡੀਆਂ ਹੁਣਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਪਰ ਤੁਹਾਨੂੰ ਦੱਸ ਦਈਏ ਕਿ ਖੁਸ਼ਬਾਜ਼ ਸਿੰਘ ਜਟਾਣਾ ਹੁਣਾਂ ਦੇ ਉਮੀਦਵਾਰਾਂ ਦੇ ਵੱਲੋਂ ਇਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਗਿਆ। ਤਾਂ congress ਪਾਰਟੀ ਦੇ ਵਿੱਚ ਬਗਾਵਤ ਹੋਣੀ ਸ਼ੁਰੂ ਹੋ ਚੁੱਕੀ ਹੈ। ਬਗਾਵਤ ਜਿਹੜੀ ਹੈ ਲਗਾਤਾਰ ਵਧਦੀ ਹੋਈ ਨਜ਼ਰ ਆਉਂਦੀ ਰਹਿੰਦੀ ਹੈ। ਪਰ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਪਾਰਟੀਆਂ ਦੇ ਵਿੱਚ ਫੇਰਬਦਲ ਜਿਹੜਾ ਚੱਲਦਾ ਹੋਇਆ ਨਜ਼ਰ ਆਉਂਦਾ ਰਹਿੰਦਾ, ਦਲ ਬਦਲੀ ਹੁੰਦੀ ਰਹਿੰਦੀ ਹੈ ਉਮੀਦਵਾਰਾਂ ਦੀ, ਜਾਂ ਕਹਿ ਦਈਏ ਕਿ ਜੋ ਲੀਡਰ ਹੁੰਦੇ ਨੇ ਉਹਨਾਂ ਦੀ। ਜਦੋਂ ਕੋਈ ਉੱਥੇ ਹੀ ਹਲਕੇ ਦੇ ਵਿੱਚ ਕੋਈ MLA ਹੋਵੇ ਜਾਂ ਕੋਈ ਲੀਡਰ ਹੋਵੇ, ਉਸੇ ਹਲਕੇ ਦੇ ਵਿੱਚੋਂ ਜਦੋਂ ਕਿਸੇ ਹੋਰ ਉਮੀਦਵਾਰ ਦਾ ਨਾਮ ਐਲਾਨ ਦਿੱਤਾ ਜਾਂਦਾ ਹੈ ਤਾਂ ਫਿਰ ਬਗਾਵਤ ਜਿਹੜੀ ਹੈ ਪਾਰਟੀ ਦੇ ਅੰਦਰ ਛਿੜਨੀ ਸ਼ੁਰੂ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਖੁਸ਼ਬਾਜ਼ ਸਿੰਘ ਜਟਾਣਾ ਹੁਣਾਂ ਦੇ ਜੋ ਸਮਰਥਕ ਨੇ ਉਹਨਾਂ ਦੇ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਪਾਰਟੀ ਇਸ ਤਰੀਕੇ ਦੇ ਨਾਲ ਆਪਣਾ ਉਮੀਦਵਾਰ ਇੱਥੇ ਨਾ ਥੋਪੇ, ਅਸੀਂ ਖੁਸ਼ਬਾਜ਼ ਸਿੰਘ ਜਟਾਣਾ ਹੁਣਾਂ ਦੇ ਨਾਲ ਆ, ਜਿੱਥੇ ਉਹ ਕਹਿਣਗੇ, ਜਿੱਥੇ ਉਹ ਖੜਨ ਦੇ ਲਈ ਕਹਿਣਗੇ, ਅਸੀਂ ਸਿਰਫ ਉੱਥੇ ਹੀ ਖੜਾਂਗੇ। ਤਾਂ ਬਗਾਵਤ ਜਿਹੜੀ ਹੈ congress ਪਾਰਟੀ ਦੇ ਉੱਤੇ congress ਪਾਰਟੀ ਦੇ ਵਿੱਚ ਛਿੜਨੀ ਸ਼ੁਰੂ ਹੋ ਚੁੱਕੀ ਹੈ। ਹਾਲਾਂਕਿ ਇਹ ਪਾਰਟੀਆਂ ਦੇ ਵਿੱਚ ਬਗਾਵਤ ਜਿਹੜੀ ਹੈ ਇਹ ਚੋਣਾਂ ਦੇ ਦੌਰਾਨ ਹੀ ਦੇਖਣ ਨੂੰ ਮਿਲਦੀ ਹੈ, ਜਦੋਂ ਵੱਖ-ਵੱਖ ਹਲਕਿਆਂ ਦੇ ਵਿੱਚੋਂ ਉਮੀਦਵਾਰਾਂ ਦਾ ਐਲਾਨ ਕੀਤਾ ਜਾਂਦਾ ਹੈ, ਜਦੋਂ ਕਿਸੇ ਦੀ ਟਿਕਟ ਕੱਟੀ ਜਾਂਦੀ ਹੈ ਤੇ ਦੂਸਰੇ ਨੂੰ ਟਿਕਟ ਦਿੱਤੀ ਜਾਂਦੀ ਹੈ, ਉਸ ਵਕਤ ਇਹ ਬਗਾਵਤ ਹੋਰ ਵੀ ਜ਼ਿਆਦਾ ਤਿੱਖੀ ਦੇਖਣ ਨੂੰ ਮਿਲਦੀ ਹੈ। ਤਾਂ ਫਿਲਹਾਲ ਕਾਂਗਰਸ ਦੇ ਬਗਾਵਤ ਦੇਖਣ ਨੂੰ ਮਿਲ ਰਹੀ ਹੈ Bathinda Seat ਦੇ ਉੱਤੇ। ਬਠਿੰਡਾ ਦੇ ਵਿੱਚ ਕਾਂਗਰਸ ਦੇ ਅੰਦਰ ਪਾਰਟੀ ਦੇ ਅੰਦਰ ਬਗਾਵਤ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਖੁਸ਼ਬਾਜ਼ ਸਿੰਘ ਜਟਾਣਾ ਜੋ ਕਿ ਉੱਥੇ ਦੇ ਨੇ ਤੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਜਿਹੜਾ ਆ ਉੱਥੇ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਪਾਰਟੀ ਉਮੀਦਵਾਰ ਨੂੰ ਥੋਪੇ ਨਾ ਇਸ ਤਰੀਕੇ ਦੇ ਨਾਲ, ਤੇ ਖੁਸ਼ਬਾਜ਼ ਸਿੰਘ ਜਟਾਣਾ ਉਹਨਾਂ ਦੇ ਅਸੀਂ ਨਾਲ ਆ, ਜਿੱਥੇ ਕਹਿਣਗੇ ਅਸੀਂ ਉੱਥੇ ਹੀ ਖੜਾਂਗੇ, ਉਸੇ ਤਰੀਕੇ ਦਾ ਅਸੀਂ ਕੰਮ ਕਰਾਂਗੇ। ਤਾਂ ਕਿਤੇ ਨਾ ਕਿਤੇ ਇਹ ਸਾਬਤ ਹੁੰਦਾ ਹੋਇਆ ਨਜ਼ਰ ਆ ਰਿਹਾ ਕਿ ਖੁਸ਼ਬਾਜ਼ ਸਿੰਘ ਜਟਾਣਾ ਉਹਨਾਂ ਦੇ ਸਮਰਥਕ ਜਿਹੜੇ ਨੇ ਜੀਤ ਮੋਹਿੰਦਰ ਸਿੰਘ ਉਹਨਾਂ ਦੇ ਉਮੀਦਵਾਰ ਐਲਾਨੇ ਜਾਣ ਤੇ ਨਾ ਖੁਸ਼ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪਰ ਫਿਲਹਾਲ ਦੇਖਣਾ ਹੋਵੇਗਾ ਕਿ ਕੀ ਕੁਝ ਅੱਗੇ ਸਾਹਮਣੇ ਆਵੇਗਾ ਜਾਂ ਕੀ ਕੁਝ ਅੱਗੇ ਦੇਖਣ ਨੂੰ ਮਿਲੇਗਾ। ਪਰ ਫਿਲਹਾਲ congress ਪਾਰਟੀ ਦੇ ਅੰਦਰ Bathinda Seat ਨੂੰ ਲੈ ਕੇ ਬਗਾਵਤ ਛਿੜ ਚੁੱਕੀ ਹੈ।